ਜਿਹੜਾ ਉਦੋਂ ਪ੍ਰਾਈਮ ਮਿਨਿਸਟਰ ਸੀਗਾ ਉਹ ਨਹਿਰੂ ਸੀਗਾ ਤੇ ਭੀਮ ਸੈਨ ਸੱਚਰ ਇੱਕ ਹਿੰਦੂ ਜਿਹੜਾ ਆ, ਉਹ ਇੱਥੇ ਦਾ ਮੁੱਖ ਮੰਤਰੀ ਸੀਗਾ। ਦੇਖੋ, ਇੱਕ ਕੁਝ ਸਾਲ ਪਹਿਲਾਂ, ਸੱਤ ਅੱਠ ਸਾਲ ਪਹਿਲਾਂ ਸਿੱਖ ਜਿਹੜੇ ਆ ਉਹ ਆਜ਼ਾਦੀ ਦੀ ਲੜਾਈ ਲੜ ਰਹੇ ਆ ਤੇ ਸੱਤ ਅੱਠ ਸਾਲ ਬਾਅਦ ਸਾਡੀ ਦੁਰਦਸ਼ਾ ਦੇਖੋ, ਆਪਣੇ ਖਿੱਤੇ ਲਈ ਲੜ ਰਹੇ ਆ, ਜਦ ਕਿ ਉਹਨਾਂ ਨੂੰ ਤਾਂ ਸਾਰੀ ਇੰਡੀਆ ਤੋਂ ਪਹਿਲਾਂ, ਮਤਲਬ ਪੰਜਾਬ ਦੇ ਸਿੱਖਾਂ ਨੂੰ ਜਿਹੜਾ ਆਜ਼ਾਦੀ ਦਾ ਨਿੱਘ ਆ ਉਹ ਮਨਾ ਦੇਣਾ ਚਾਹੀਦਾ ਸੀਗਾ, ਪਰ ਉਹ ਸਿੱਖਾਂ ਦੇ ਹਿਤੈਸ਼ੀ ਨਹੀਂ ਹੋਏ। ਉਹਨਾਂ ਨੇ ਪਹਿਲਾਂ ਹੀ ਇਹ ਸਾਰਾ ਪਲਾਨ ਕੀਤਾ ਹੋਇਆ ਸੀਗਾ। ਮਾਸਟਰ ਤਾਰਾ ਸਿੰਘ ਜੀ ਨੂੰ ਅਰੈਸਟ ਕਰ ਲਿਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀਗੇ। ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਸੀਗੇ ਬਾਬਾ ਹਰਕ੍ਰਿਸ਼ਨ ਸਿੰਘ, ਉਹਨਾਂ ਨੂੰ ਅਰੈਸਟ ਕਰ ਲਿਆ। ਫਿਰ ਜਿਹੜੇ ਧਾਰਮਿਕ ਆਗੂ ਸੀਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ। ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਗਿਆ ਤੇ ਹੋਰ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ। ਤੇ ਉਸ ਤੋਂ ਬਾਅਦ ਸ਼ਹੀਦਾਂ ਵਾਲਾ, ਸ਼ਹੀਦਾਂ ਸਾਹਿਬ ਤੋਂ ਜਿਹੜਾ ਰਸਤਾ ਇੱਧਰ ਦੀ ਆਂਦਾ ਨਾ, ਸੰਗਤ ਸਾਰੀ ਇੱਧਰਲੇ ਪਾਸੋਂ ਦੇ ਜ਼ੋਰ ਸੀਗਾ ਉਦੋਂ ਇੱਧਰਲੇ ਪਾਸੋਂ ਦੀ, ਤੇ ਅਟੈਕ ਵੀ ਇੱਧਰਲੇ ਪਾਸੋਂ ਦੀ ਹੋਇਆ। ਤੇ ਉਹ ਅਟੈਕ ਜਿਹੜਾ ਸੀਗਾ ਨਾ, ਉਹ ਸਿੱਖਾਂ ਨੂੰ ਅਹਿਸਾਸ ਕਰਾਉਣ ਵਾਲਾ ਸੀ ਵੀ ਤੁਹਾਡੀ ਇਸ ਦੇਸ਼ ਦੇ ਵਿੱਚ ਜਿਹੜੀ ਆ ਆ ਹੈਸੀਅਤ ਆ।